ਤੁਸੀਂ ਅੱਜ ਕੰਪਲੇਂਟ ਦੇ ਕੇ ਆਏ ਹੋ, ਤਾਂ ਇਸ ਫਿਲਮ ਦੇ ਵਿੱਚ ਪੂਰਾ ਕੀ ਹੈ ਜਿਹੜਾ ਕਿ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ?
ਅਕਸ਼ੇ ਕੁਮਾਰ ਦੀ ਆਵਾਜ਼, ਉਹ ਵਾਲਮੀਕੀ ਜੀ ਦਾ ਸਰੂਪ ਧਾਰ ਕੇ ਉਹਦੀ ਆਵਾਜ਼ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਇੱਕ ਲੁਟੇਰਾ ਥਾ, ਲੋਗੋਂ ਕੋ ਲੂਟਤਾ ਰਹਾ, ਮੈਂ ਮਹਾਰਿਸ਼ੀ ਵਾਲਮੀਕੀ ਕਰਕੇ, ਇੱਦਾਂ ਕਰਕੇ ਉਹਨੇ ਮਤਲਬ ਕਾਫੀ ਸ਼ਬਦ ਗਲਤ ਬੋਲੇ ਹੈ, ਜਿਹਦੇ ਕਰਕੇ ਸਾਡੇ ਸਮਾਜ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਨੂੰ ਵੀ ਬਹੁਤ ਜ਼ਿਆਦਾ ਠੇਸ ਪਹੁੰਚੀ। ਜੋ ਵੀ ਸ਼ਬਦ ਬੋਲੇ ਗਏ ਆ ਵੀ ਮੈਂ ਲੁਟੇਰਾ ਥਾ, ਉਹ ਵਾਲਮੀਕੀ ਜੀ ਬਣ ਕੇ ਆਪਣੇ ਆਪ ਨੂੰ ਇਹ ਗੱਲ ਕਹਿ ਰਿਹਾ ਕਿ ਨਾਰਦ ਮੁਨੀ ਜੀ ਨੇ ਮੈਨੂੰ ਗਿਆਨ ਦਿੱਤਾ, ਕੁਝ ਸਮਥਿੰਗ ਇੱਦਾਂ ਕਰਕੇ। ਪਹਿਲਾਂ ਵੀ ਅਸੀਂ ਕਾਫੀ ਕੇਸ ਜਿੱਤ ਚੁੱਕੇ ਹਾਂ ਕਿ ਵੀ ਰਵਾਇਣ ਦੇ ਵਿੱਚ ਔਰ ਸਰਚ ਦੇ ਵਿੱਚ ਵੀ ਇਹ ਸਾਬਤ ਹੋਇਆ ਕਿ ਵੀ ਭਗਵਾਨ ਵਾਲਮੀਕੀ ਜੀ ਲੁਟੇਰੇ ਨਹੀਂ ਸੀਗੇ, ਉਹ ਇੱਕ ਰਿਸ਼ੀ ਸੀਗੇ, ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਹਮੇਸ਼ਾ ਇਹ ਜਾਣਬੁੱਝ ਕੇ, ਮਤਲਬ ਹੁਣ ਪ੍ਰਗਟ ਦਿਵਸ ਹੈ 7 ਤਰੀਕ ਦਾ, ਭਗਵਾਨ ਵਾਲਮੀਕੀ ਜਯੰਤੀ ਹੈ, ਇਹ ਹਮੇਸ਼ਾ ਜਦੋਂ ਵੀ ਇੱਦਾਂ ਦੀ ਚੀਜ਼ਾਂ ਹੁੰਦੀਆਂ ਤੇ ਇਹ ਪ੍ਰਗਟ ਦਿਵਸ ਦੇ ਨੇੜੇ ਤੇੜੇ ਹੀ ਕੀਤੀਆਂ ਜਾਂਦੀਆਂ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਕਈ ਫਿਲਮਾਂ ਇਹੋ ਜਿਹੀਆਂ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਬੇਅਦਬੀ ਦਿਖਾਈ ਜਾਂਦੀ ਹੈ, ਤਾਂ ਫਿਰ ਅਲੱਗ-ਅਲੱਗ ਜਥੇਬੰਦੀਆਂ, ਭਾਈਚਾਰਿਆਂ ਨੂੰ ਕਾਫੀ ਜਿਹੜੀ ਠੇਸ ਪਹੁੰਚਦੀ ਹੈ। ਉਦੋਂ ਇਹਨਾਂ ਫਿਲਮਾਂ ਦੇ ਉੱਤੇ ਕੇਸ ਹੁੰਦੇ ਨੇ। ਜਿਹੜਾ ਪੰਜਾਬ ਦੇ ਵਿੱਚ ਲਾ ਲਓ, ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਲਾ ਲਓ, ਲੋਕਾਂ ਦੇ ਵੱਲੋਂ ਕਾਫੀ ਜਿਹੜਾ ਸਿਨੇਮਿਆਂ ਦੀ ਭੰਨ ਤੋੜ ਕੀਤੀ ਜਾਂਦੀ ਹੈ, ਫਿਲਮਾਂ ਬੰਦ ਕੀਤੀਆਂ ਜਾਂਦੀਆਂ ਨੇ। ਫਿਰ ਇਹਨਾਂ ਨੂੰ ਸੇਧ ਕਿਉਂ ਨਹੀਂ ਆਉਂਦੀ ਹੈ? ਫਿਰ ਦੁਬਾਰਾ ਜਿਹੜੀਆਂ ਉਹੀ ਗਲਤੀਆਂ ਕਿਉਂ ਦੁਹਰਾਉਂਦੇ?
ਐਕਚੁਅਲ 'ਚ ਇੱਕ ਤਾਂ ਨੌਲੇਜ ਦੀ ਕਮੀ, ਸਟੱਡੀ ਦੀ ਕਮੀ ਹੈ ਕਿ ਉਹਨੂੰ ਸਟੱਡੀ ਨਹੀਂ ਕੀਤਾ। ਦੂਸਰਾ ਕਈ ਵਾਰ ਇੱਦਾਂ ਹੁੰਦਾ ਹੈ ਕਿ ਵੀ ਇਹ ਸ਼ਰਾਰਤੀ ਅਨਸਰ ਹੁੰਦੇ ਹੈ, ਜਿਹੜੇ ਡਾਇਰੈਕਟਰ ਹੁੰਦੇ ਹੈ, ਜਿਹੜੇ ਸਕ੍ਰਿਪਟ ਬਣਾਉਂਦੇ ਹੈ, ਉਹ ਚਾਹੁੰਦੇ ਕਿ ਵੀ ਸਾਡੀ ਸਕ੍ਰਿਪਟ ਹੈ ਜਿਹੜੀ, ਸਾਡੀ ਫਿਲਮ ਹੈ, ਜ਼ਿਆਦਾ ਤੋਂ ਜ਼ਿਆਦਾ ਚੱਲੇ। ਉਹ ਟ੍ਰੇਲਰ ਦੇ ਵਿੱਚ ਇੱਦਾਂ ਦੀ ਚੀਜ਼ ਦਿਖਾ ਦਿੰਦੇ ਆ ਕਿ ਜਿਹਦੇ 'ਚ ਭੰਨ ਤੋੜ, ਮਾਹੌਲ ਖਰਾਬ ਹੋ ਸਕੇ, ਧਰਨੇ ਪ੍ਰਦਰਸ਼ਨ ਹੋ ਸਕਣ। ਉਹ ਜਾਣਬੁੱਝ ਕੇ ਦਿਖਾਉਂਦੇ ਕਿ ਵੀ ਸਾਨੂੰ ਐਡ ਕਰਨੀ ਨਾ ਪਵੇ, ਸਾਡੀ ਫਿਲਮ ਦੀ ਐਡ ਆਟੋਮੈਟਿਕ ਹੀ ਹੋ ਜਾਵੇ। ਤੁਸੀਂ ਜਿੰਨਾ ਮਰਜ਼ੀ ਜਾਣਬੁੱਝ ਕੇ ਕਰ ਲਓ, ਤੁਹਾਡੇ 'ਤੇ ਕਾਨੂੰਨੀ ਕਾਰਵਾਈ ਅਸੀਂ ਕਰਾ ਕੇ ਤੁਹਾਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਪਹੁੰਚਾਵਾਂਗੇ, ਇਹ ਮੇਰਾ ਵਾਅਦਾ ਹੈ। ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹੈ, ਰੌਕੀ ਵਾਲਮੀਕੀ। ਜ਼ਰੂਰ ਜਿੰਨੇ ਦਮ ਲਗੇ, ਕਿਉਂਕਿ ਸੰਸਾਰ ਦੇ ਵਿੱਚ ਵਾਲਮੀਕੀ ਜੀ ਤੋਂ ਵੜ ਕੇ ਸਾਡੇ ਵਾਸਤੇ ਕੁਝ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਹੀ ਸੰਸਾਰ ਬਣਾਇਆ, ਸ੍ਰਿਸ਼ਟੀ ਉਹਨਾਂ ਨੇ ਰਚੀ ਹੈ। ਜੇ ਉਹਨਾਂ ਬਾਰੇ ਹੀ ਇੱਦਾਂ ਦੇ ਡਾਇਰੈਕਟਰ, ਇੱਦਾਂ ਦੇ ਅਕਸ਼ੇ ਕੁਮਾਰ।
ਅਕਸ਼ੇ ਕੁਮਾਰ ਦੀ ਨਵੀਂ ਆ ਰਹੀ ਫਿਲਮ ਮਹਾਰਿਸ਼ੀ ਵਾਲਮੀਕੀ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਆ। ਉਸ ਦੇ ਵਿੱਚ ਜਿਹੜਾ ਕਿ ਕਾਫੀ ਅਪਮਾਨਜਨਕ ਸ਼ਬਦ ਨੇ ਜਿਹੜੇ ਉਹ ਬੋਲੇ ਗਏ ਨੇ, ਤਾਂ ਵਾਲਮੀਕੀ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ। ਉਹਨਾਂ ਦੁਆਰਾ ਕਿਹਾ ਜਾ ਰਿਹਾ ਕਿ ਇਹ ਜਿਹੜੀ ਫਿਲਮ ਹੈ, ਇਹ ਸਾਨੂੰ ਜਿਹੜੀ ਹੈ ਠੇਸ ਪਹੁੰਚਾ ਰਹੀ ਹੈ, ਸਾਡੀਆਂ ਧਾਰਮਿਕ ਭਾਵਨਾਵਾਂ ਨੇ ਜਿਹੜੀਆਂ, ਤਾਂ ਉਹਨਾਂ ਦੇ ਵੱਲੋਂ ਰੋਸ ਹੈ। ਇਸ ਫਿਲਮ ਨੂੰ ਬੰਦ ਕਰਵਾਉਣ ਦੇ ਲਈ ਹੈ ਕਾਫੀ ਮਾਹੌਲ ਹੈ ਜਿਹੜਾ ਉਹ ਭਖਿਆ ਹੋਇਆ। ਪੰਜਾਬ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਪ੍ਰਧਾਨਾਂ ਦੇ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਕੰਪਲੇਂਟ ਕੀਤੀ ਜਾ ਰਹੀ ਹੈ ਇਸ ਫਿਲਮ ਨੂੰ ਬੰਦ ਕਰਵਾਉਣ ਦੇ ਲਈ। ਤਾਂ ਮੇਰੇ ਨਾਲ ਵਾਲਮੀਕੀ ਰੋਕੀ ਜੀ ਮੌਜੂਦ ਨੇ, ਮੋਹਾਲੀ ਦੇ ਪ੍ਰਧਾਨ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਫਿਲਮ ਦੇ ਵਿੱਚ ਪੂਰਾ ਦਿਖਾਇਆ ਕੀ ਗਿਆ ਹੈ, ਕਿਹੜੇ ਉਹ ਸੀਨ ਨੇ ਜਾਂ ਕਿਹੜੇ ਉਹ ਸ਼ਬਦ ਨੇ ਜਿਹੜੇ ਇਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ। ਤਾਂ ਵਾਲਮੀਕੀ ਰੋਕੀ ਜੀ, ਤੁਸੀਂ ਅੱਜ ਕੰਪਲੇਂਟ ਦੇ ਕੇ ਆਏ ਹੋ, ਤਾਂ ਇਸ ਫਿਲਮ ਦੇ ਵਿੱਚ ਪੂਰਾ ਕੀ ਹੈ ਜਿਹੜਾ ਕਿ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ?
ਪਹਿਲਾਂ ਤਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਜਦੋਂ ਇਹ ਟ੍ਰੇਲਰ ਮੈਂ ਦੇਖਿਆ ਅਕਸ਼ੇ ਕੁਮਾਰ ਦਾ ਫਿਲਮ ਦਾ, ਮਹਾਰਿਸ਼ੀ ਵਾਲਮੀਕੀ ਕਰਕੇ ਇਹ ਟ੍ਰੇਲਰ ਜਾਰੀ ਕੀਤਾ ਇਹਨਾਂ ਨੇ। ਜਲਦੀ ਫਿਲਮ ਕਹਿ ਰਹੇ ਬਣਾਉਣ ਨੂੰ ਜਾ ਰਹੇ ਆ। ਪਹਿਲਾਂ ਤੁਸੀਂ ਸੁਣ ਲਓ, ਆਹ ਟ੍ਰੇਲਰ ਹੈ।
हम सब अपना भाग्य अपने जन्म के साथ ही लिखा कर आते हैं और जो वो भाग्य विधाता हमारे लिए लिखता है, उसको कोई नहीं बदल सकता। मैंने भी बहुत प्रयास किया, लेकिन मेरा भाग्य नहीं बदल पाया। मैं एक लुटेरा बनकर लोगों को लूटने लगा।
ਇਹ ਤੁਸੀਂ ਦੇਖ ਸਕਦੇ ਅਕਸ਼ੇ ਕੁਮਾਰ ਦੀ ਆਵਾਜ਼ ਹੈ। ਅਕਸ਼ੇ ਕੁਮਾਰ ਦੀ ਆਵਾਜ਼, ਉਹ ਵਾਲਮੀਕੀ ਜੀ ਦਾ ਸਰੂਪ ਧਾਰ ਕੇ ਉਹਦੀ ਆਵਾਜ਼ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਇੱਕ ਲੁਟੇਰਾ ਥਾ, ਲੋਗੋਂ ਕੋ ਲੂਟਤਾ ਰਹਾ, ਮੈਂ ਮਹਾਰਿਸ਼ੀ ਵਾਲਮੀਕੀ ਕਰਕੇ, ਇੱਦਾਂ ਕਰਕੇ ਉਹਨੇ ਮਤਲਬ ਕਾਫੀ ਸ਼ਬਦ ਗਲਤ ਬੋਲੇ ਹੈ, ਜਿਹਦੇ ਕਰਕੇ ਸਾਡੇ ਸਮਾਜ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਨੂੰ ਵੀ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ। ਅਤੇ ਫਿਰ ਮੈਂ ਇਮੀਡੀਏਟਲੀ SSP Mohali ਸਾਹਿਬ ਨੂੰ ਕੰਪਲੇਂਟ ਦਿੱਤੀ। SSP Mohali ਸਾਹਿਬ ਨਹੀਂ ਸੀਗੇ, SP headquarter ਸਾਹਿਬ ਬੈਠੇ ਸੀ। ਉਹਨਾਂ ਨੇ ਪੂਰੀ ਤਰ੍ਹਾਂ ਮੇਰੀ ਗੱਲ ਸੁਣੀ ਅਤੇ ਉਹਨਾਂ ਨੇ ਦੱਸਿਆ ਕਿ ਵੀ ਜਿਹੜਾ ਇਹ ਫਿਲਮੀ ਮਹਿਕਮਾ ਹੁੰਦਾ, ਇਹ DC ਦੇ ਅੰਡਰ ਹੁੰਦਾ ਅਤੇ DC ਤੋਂ ਇੱਕ ਵਾਰ ਪਰਮਿਸ਼ਨ ਲੈ ਕੇ ਵੀ ਇਹਦੇ 'ਤੇ ਕਿਆ ਕਾਰਵਾਈ ਬਣਦੀ ਹੈ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏਗੀ। ਅਤੇ ਮੈਂ ਹੋਰ ਬੇਨਤੀ ਕਰਦਾ ਆਪਣੇ ਸਮਾਜ ਦੇ ਲੀਡਰਾਂ ਨੂੰ, ਜਿੰਨੇ ਵੀ ਪੰਜਾਬ ਦੇ ਹੈ, ਹਿਮਾਚਲ ਦੇ ਹੈ ਅਤੇ ਹਰਿਆਣੇ ਦੇ ਹੈ, ਦਿੱਲੀ ਦੇ ਹੈ, ਪੂਰੇ ਇੰਡੀਆ ਦੇ ਵਿੱਚ, ਇੰਡੀਆ ਤੋਂ ਬਾਹਰ ਵੀ, ਕਿ ਤੁਸੀਂ ਪੂਰਾ ਵੱਧ ਚੜ੍ਹ ਕੇ ਤੁਸੀਂ ਇਹਦੇ 'ਚ ਹਿੱਸਾ ਲਓ, ਇਸ ਨੂੰ ਰੋਕੋ ਕਿ ਜੋ ਵੀ ਸ਼ਬਦ ਬੋਲੇ ਗਏ ਆ ਵੀ ਮੈਂ ਲੁਟੇਰਾ ਥਾ, ਉਹ ਵਾਲਮੀਕੀ ਜੀ ਬਣ ਕੇ ਆਪਣੇ ਆਪ ਨੂੰ ਇਹ ਗੱਲ ਕਹਿ ਰਿਹਾ ਕਿ ਨਾਰਦ ਮੁਨੀ ਜੀ ਨੇ ਮੈਨੂੰ ਗਿਆਨ ਦਿੱਤਾ, ਕੁਝ ਸਮਥਿੰਗ ਇੱਦਾਂ ਕਰਕੇ। ਪਹਿਲਾਂ ਵੀ ਅਸੀਂ ਕਾਫੀ ਕੇਸ ਜਿੱਤ ਚੁੱਕੇ ਹਾਂ ਕਿ ਵੀ ਰਵੈਨ ਦੇ ਵਿੱਚ ਔਰ ਸਰਚ ਦੇ ਵਿੱਚ ਵੀ ਇਹ ਸਾਬਤ ਹੋਇਆ ਕਿ ਵੀ ਭਗਵਾਨ ਵਾਲਮੀਕੀ ਜੀ ਲੁਟੇਰੇ ਨਹੀਂ ਸੀਗੇ, ਉਹ ਇੱਕ ਰਿਸ਼ੀ ਸੀਗੇ, ਉਹਨਾਂ ਨੇ ਇਹੋ ਜਿਹਾ ਕੁਛ ਨਹੀਂ ਕੀਤਾ। ਜਿਹੜਾ ਉਹ ਰਤਨਾਗਰ ਨੂੰ, ਡਾਕੂ ਰਤਨਾਗਰ ਨੂੰ ਜੋੜ ਕੇ ਭਗਵਾਨ ਵਾਲਮੀਕੀ ਜੀ ਦੇ ਨਾਲ ਕਹਿੰਦੇ ਆ ਹਮੇਸ਼ਾ ਇਹ ਜਾਣਬੁੱਝ ਕੇ, ਮਤਲਬ ਹੁਣ ਪ੍ਰਗਟ ਦਿਵਸ ਹੈ 7 ਤਰੀਕ ਦਾ, ਭਗਵਾਨ ਵਾਲਮੀਕੀ ਜਯੰਤੀ ਹੈ, ਇਹ ਹਮੇਸ਼ਾ ਜਦੋਂ ਵੀ ਇੱਦਾਂ ਦੀ ਚੀਜ਼ਾਂ ਹੁੰਦੀਆਂ ਤਾਂ ਇਹ ਪ੍ਰਗਟ ਦਿਵਸ ਦੇ ਨੇੜੇ ਤੇੜੇ ਹੀ ਕੀਤੀਆਂ ਜਾਂਦੀਆਂ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇੰਡੀਆ ਦਾ। ਅਤੇ ਮੈਂ ਸਾਰਿਆਂ ਨੂੰ, ਸਮਾਜ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਜਿਹੜੇ ਜਿਹੜੇ ਜ਼ਿਲ੍ਹੇ 'ਚ ਤੁਸੀਂ ਹੈਗੇ ਆ, ਤੁਸੀਂ ਆਪਣੇ ਆਪਣੇ ਜ਼ਿਲ੍ਹੇ 'ਚ ਐਪਲੀਕੇਸ਼ਨਾਂ ਦਿਓ, ਦਰਖਾਸਤਾਂ ਦਿਓ, ਤਾਂ ਕਿ ਇਹਦੇ ਉੱਪਰ FIR ਕੱਢ ਸਕੇ, ਅਕਸ਼ੇ ਕੁਮਾਰ ਦੇ ਉੱਪਰ ਜਿਹੜਾ ਡਾਇਰੈਕਟਰ ਆ ਉਹਦੇ ਉੱਪਰ FIR ਕੱਢ ਸਕੇ।
ਜਿਹੜੀਆਂ ਨਾ ਇਹ ਬਾਲੀਵੁੱਡ ਵਾਲੇ ਹੋ ਗਏ, ਪੋਲੀਵੁੱਡ ਵਾਲੇ ਹੋ ਗਏ, ਐਕਟਰ ਹੋ ਗਏ, ਪ੍ਰੋਡਿਊਸਰ ਹੋ ਗਏ, ਸਮੇਂ-ਸਮੇਂ 'ਤੇ ਇਹ ਫਿਲਮਾਂ ਬਣਾਉਂਦੇ ਨੇ। ਕਈ ਫਿਲਮਾਂ ਇਹੋ ਜਿਹੀਆਂ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਬੇਅਦਬੀ ਦਿਖਾਈ ਜਾਂਦੀ ਹੈ, ਤਾਂ ਫਿਰ ਅਲੱਗ-ਅਲੱਗ ਜਥੇਬੰਦੀਆਂ, ਭਾਈਚਾਰਿਆਂ ਨੂੰ ਕਾਫੀ ਜਿਹੜੀ ਠੇਸ ਪਹੁੰਚਦੀ ਹੈ। ਉਦੋਂ ਇਹਨਾਂ ਫਿਲਮਾਂ ਦੇ ਉੱਤੇ ਕੇਸ ਹੁੰਦੇ ਨੇ। ਜਿਹੜਾ ਪੰਜਾਬ ਦੇ ਵਿੱਚ ਲਾ ਲਓ, ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਲਾ ਲਓ, ਲੋਕਾਂ ਦੇ ਵੱਲੋਂ ਕਾਫੀ ਜਿਹੜਾ ਸਿਨੇਮਿਆਂ ਦੀ ਭੰਨ ਤੋੜ ਕੀਤੀ ਜਾਂਦੀ ਹੈ, ਫਿਲਮਾਂ ਬੰਦ ਕੀਤੀਆਂ ਜਾਂਦੀਆਂ ਨੇ। ਫਿਰ ਇਹਨਾਂ ਨੂੰ ਸੇਧ ਕਿਉਂ ਨਹੀਂ ਆਉਂਦੀ ਹੈ? ਫਿਰ ਦੁਬਾਰਾ ਜਿਹੜੀਆਂ ਉਹੀ ਗਲਤੀਆਂ ਕਿਉਂ ਦੁਹਰਾਉਂਦੇ ਨੇ?
ਐਕਚੁਅਲ 'ਚ ਇੱਕ ਤਾਂ ਨੌਲੇਜ ਦੀ ਕਮੀ, ਸਟੱਡੀ ਦੀ ਕਮੀ ਹੈ ਕਿ ਉਹਨੂੰ ਸਟੱਡੀ ਨਹੀਂ ਕੀਤਾ। ਦੂਸਰਾ ਕਈ ਵਾਰ ਇੱਦਾਂ ਹੁੰਦਾ ਹੈ ਕਿ ਵੀ ਇਹ ਸ਼ਰਾਰਤੀ ਅਨਸਰ ਹੁੰਦੇ ਹੈ, ਜਿਹੜੇ ਡਾਇਰੈਕਟਰ ਹੁੰਦੇ ਹੈ, ਜਿਹੜੇ ਸਕ੍ਰਿਪਟ ਬਣਾਉਂਦੇ ਹੈ, ਉਹ ਚਾਹੁੰਦੇ ਕਿ ਵੀ ਸਾਡੀ ਸਕ੍ਰਿਪਟ ਹੈ ਜਿਹੜੀ, ਸਾਡੀ ਫਿਲਮ ਹੈ, ਜ਼ਿਆਦਾ ਤੋਂ ਜ਼ਿਆਦਾ ਚੱਲੇ। ਉਹ ਟ੍ਰੇਲਰ ਦੇ ਵਿੱਚ ਇੱਦਾਂ ਦੀ ਚੀਜ਼ ਦਿਖਾ ਦਿੰਦੇ ਆ ਕਿ ਜਿਹਦੇ 'ਚ ਭੰਨ ਤੋੜ, ਮਾਹੌਲ ਖਰਾਬ ਹੋ ਸਕੇ, ਧਰਨੇ ਪ੍ਰਦਰਸ਼ਨ ਹੋ ਸਕਣ। ਉਹ ਜਾਣ ਬੁੱਝ ਕੇ ਦਿਖਾਉਂਦੇ ਕਿ ਵੀ ਸਾਨੂੰ ਐਡ ਕਰਨੀ ਨਾ ਪਵੇ, ਸਾਡੀ ਫਿਲਮ ਦੀ ਐਡ ਆਟੋਮੈਟਿਕ ਹੀ ਹੋ ਜਾਏ, ਅਤੇ ਇਸ ਕਰਕੇ ਇਹ ਜਾਣ ਬੁੱਝ ਕੇ ਦਿਖਾਉਂਦੇ ਆ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਵੀ ਤੁਸੀਂ ਜਿੰਨਾ ਮਰਜ਼ੀ ਜਾਣ ਬੁੱਝ ਕੇ ਕਰ ਲਓ, ਤੁਹਾਡੇ 'ਤੇ ਕਾਨੂੰਨੀ ਕਾਰਵਾਈ ਅਸੀਂ ਕਰਾ ਕੇ ਤੁਹਾਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਪਹੁੰਚਾਵਾਂਗੇ। ਇਹ ਮੇਰਾ ਵਾਅਦਾ ਹੈ। ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹਾਂ, ਰੋਕੀ ਵਾਲਮੀਕੀ। ਜ਼ਰੂਰ ਜਿੰਨੇ ਦਮ ਲਗੇ, ਕਿਉਂਕਿ ਸੰਸਾਰ ਦੇ ਵਿੱਚ ਵਾਲਮੀਕੀ ਜੀ ਤੋਂ ਵੜ ਕੇ ਸਾਡੇ ਵਾਸਤੇ ਕੁਝ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਹੀ ਸੰਸਾਰ ਬਣਾਇਆ, ਸ੍ਰਿਸ਼ਟੀ ਉਹਨਾਂ ਨੇ ਰਚੀ ਹੈ। ਜੇ ਉਹਨਾਂ ਬਾਰੇ ਹੀ ਇੱਦਾਂ ਦੇ ਡਾਇਰੈਕਟਰ, ਇੱਦਾਂ ਦੇ ਅਕਸ਼ੇ ਕੁਮਾਰ ਜੇ ਉੱਠ ਕੇ, ਜਿਹੜੇ ਆਪਣੇ ਆਪ ਨੂੰ ਬਹੁਤ ਵਧੀਆ ਐਕਟਰ ਕਹਿੰਦੇ ਆ, ਸਵੱਛ ਭਾਰਤ ਦੇ ਅਵਾਰਡਾਂ ਦੇ ਵਿੱਚ ਬੈਠਦੇ ਆ ਅਤੇ ਸਵੱਛ ਭਾਰਤ ਦੀ ਗੱਲ ਕਰਦੇ ਆ ਜਾਂ ਹਰ ਇੱਕ ਭਾਰਤ ਦੀ ਗੱਲ ਕਰਦੇ ਆ, ਜਦੋਂ ਇਹਨਾਂ ਦੇ ਮੂੰਹ 'ਚੋਂ ਇੱਦਾਂ ਦੇ ਸ਼ਬਦ ਨਿਕਲਣ, ਸਾਨੂੰ ਵੀ ਠੇਸ ਪਹੁੰਚਦੀ ਹੈ। ਕਿਉਂਕਿ ਇੱਕ ਤਾਂ ਹੁੰਦਾ ਵੀ ਕਿਸੇ ਨੂੰ ਕਾਨੂੰਨ ਦਾ ਪਤਾ ਨਹੀਂ ਹੈ ਜਾਂ ਕਿਸੇ ਨੂੰ ਗੱਲ ਦਾ ਪਤਾ ਨਹੀਂ, ਇੱਕ ਸਭ ਕੁਝ ਪਤਾ ਹੋ ਕੇ ਜਾਣਬੁੱਝ ਕੇ ਕਰਨਾ, ਇਹ ਜਾਣਬੁੱਝ ਕੇ ਕੀਤਾ ਗਿਆ ਅਕਸ਼ੇ ਕੁਮਾਰ ਦੁਆਰਾ, ਡਾਇਰੈਕਟਰ ਦੁਆਰਾ। ਇਹ ਐਪਲੀਕੇਸ਼ਨ ਹੈ, ਮੈਂ ਦੇ ਕੇ ਆਇਆ ਅਤੇ ਜਲਦ SP ਸਾਹਿਬ ਨੇ ਕਿਹਾ ਵੀ ਜਲਦ ਤੋਂ ਜਲਦ DC ਸਾਹਿਬ ਤੋਂ ਪਰਮਿਸ਼ਨ ਲੈ ਕੇ ਇਹਦੇ ਉੱਪਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਹੋਏਗੀ।
ਇਹ ਜਿੰਨੇ ਵੀ ਐਕਟਰ ਨੇ ਕਾਫੀ ਪੜ੍ਹੇ ਲਿਖੇ ਹੁੰਦੇ ਨੇ, ਪੜ੍ਹੇ ਤਾਂ ਇਹਨਾਂ ਨੂੰ ਸਕ੍ਰਿਪਟ ਵੀ ਦਿੱਤੀ ਜਾਂਦੀ ਆ ਉਦੋਂ ਪੜ੍ਹਨ ਵਾਸਤੇ। ਜਦੋਂ ਇਹਨਾਂ ਨੂੰ ਐਕਟਿੰਗ ਦੇ ਲਈ ਕਾਸਟ ਕੀਤਾ ਜਾਂਦਾ ਫਿਲਮ ਦੇ ਲਈ, ਤਾਂ ਇਹਨਾਂ ਨੂੰ ਇੱਕ ਪੂਰੀ ਸਕ੍ਰਿਪਟ ਦਿੱਤੀ ਜਾਂਦੀ ਹੈ, ਪੜ੍ਹ ਕੇ ਉਸ ਤੋਂ ਬਾਅਦ ਇਹ ਸਾਈਨ ਕਰਦੇ ਨੇ। ਕਿ ਇਹਨਾਂ ਨੂੰ ਨਹੀਂ ਚਾਹੀਦਾ ਹੈਗਾ ਵੀ ਇਹ ਜਿਹੜੇ ਸ਼ਬਦ ਇਹਦੇ ਵਿੱਚ ਬੋਲੇ ਗਏ ਨੇ ਉਹਨਾਂ ਨੂੰ ਇਹ ਕਟਵਾ ਦਿੰਦੇ ਤਾਂ ਇਸ ਨੂੰ ਸਹੀ ਕਰਵਾ ਦਿੰਦੇ?
ਦੇਖੋ ਜੀ, ਇਹਦੇ ਵਿੱਚ ਇੱਕ ਸਾਈਡ ਕਹਿ ਰਿਹਾ ਵੀ ਰਾਜਾ ਰਾਮ ਜੀ ਦੀ ਰਮਾਇਣ ਲਿਖੀ, ਸੀਤਾ ਮਾਤਾ ਨੂੰ ਸ਼ਰਨ ਦਿੱਤੀ, ਠੀਕ ਹੈ। ਵਿੱਚ ਇੱਕ ਛੋਟਾ ਜਿਹਾ ਵਰਡ ਕਹਿ ਦਿੰਦਾ ਹੈ ਕਿ ਵੀ ਮੈਂ ਡਾਕੂ ਥਾ ਜਾਂ ਲੁਟੇਰਾ ਥਾ, ਇੱਦਾਂ ਦੀ ਗੱਲਾਂ ਕਹਿ ਦਿੰਦਾ। ਉਹ ਜਿਹੜੀ ਗੱਲ ਹੈ ਨਾ, ਉਹ ਜਾਣ ਬੁੱਝ ਕੇ ਕਹੀ ਗਈ ਹੈ। ਕਿਉਂ ਕਹੀ ਗਈ ਹੈ? ਕਿ ਸਾਡੀ ਜਿਹੜੀ ਫਿਲਮ ਹੈ ਹਿੱਟ ਹੋ ਜਾਵੇ। ਇਹ ਫਿਲਮ ਹਿੱਟ ਹੋਣ ਵਾਸਤੇ ਸਾਡਾ ਭਗਵਾਨ ਜਾਂ ਸ੍ਰਿਸ਼ਟੀਕਰਤਾ ਜਾਂ ਹੋਰ ਵੀ ਰਿਸ਼ੀ ਮੁਨੀ, ਇਹਨਾਂ ਦੀ ਜਿਹੜੀ ਆਪਣੀ ਛਵੀ ਹੁੰਦੀ ਨਾ, ਇਹਨਾਂ ਨੂੰ ਕੋਈ ਮੈਟਰ ਨਹੀਂ ਰੱਖਦੀ। ਇਹ ਸਿਰਫ ਇਹਨਾਂ ਨੂੰ ਪੈਸੇ ਕਮਾਉਣ ਤੱਕ, ਵਿਊ ਕਮਾਉਣ ਤੱਕ ਜਾਂ ਫਿਰ ਫਿਲਮ ਹਿੱਟ ਕਰਨ ਤੱਕ ਹੀ ਮਤਲਬ ਹੈ। ਪਰ ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵੀ ਇਹ ਬਿਲਕੁਲ ਗਲਤ ਕਰ ਰਹੇ ਹੋ ਤੁਸੀਂ। ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਠੋਕ ਕੇ ਕਾਰਵਾਈ ਹੋਏਗੀ ਅਤੇ ਲਗਾਤਾਰ ਜਿੱਥੇ ਜਿੱਥੇ ਤੁਹਾਡੀ ਫਿਲਮ ਲੱਗੇਗੀ, ਉੱਥੇ ਉੱਥੇ ਤੁਹਾਡਾ ਸਾਡੀ ਸੰਸਥਾ ਵੱਲੋਂ, ਸਾਡੇ ਸਮਾਜ ਵੱਲੋਂ ਵਿਰੋਧ ਹੋਏਗਾ ਜੀ।
ਤਾਂ ਤੁਸੀਂ ਸੁਣਿਆ ਬਾਈ ਉਹਨਾਂ ਨੇ ਜਿਵੇਂ ਦੱਸਿਆ, ਇਹ ਫਿਲਮ ਵਾਲੇ ਜਿਹੜੇ ਨੇ ਸਾਡੇ ਧਰਮਾਂ ਨੂੰ ਮਜ਼ਾਕ ਬਣਾਉਂਦੇ ਨੇ, ਸਿਰਫ ਇਹਨਾਂ ਵਾਸਤੇ ਇਕੱਲਾ ਪੈਸਾ ਹੀ ਹੈ ਜਿਹੜਾ ਉਹ ਰਹਿ ਗਿਆ ਤੇ ਧਰਮਾਂ ਦੇ ਖਿਲਾਫ ਗਲਤ ਬੋਲ ਕੇ ਇੱਕ ਹਿੰਸਾ, ਇੱਕ ਜਿਹੜੀ ਹੈ ਵਿਰੋਧ ਭੜਕਾਉਣ ਦੀ ਹੈ ਜਿਹੜੀਆਂ ਸਾਜ਼ਿਸ਼ਾਂ ਫਿਲਮਾਂ ਦੁਆਰਾ ਕੀਤੀਆਂ ਜਾਂਦੀਆਂ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਆਪਣਾ ਇਤਿਹਾਸ ਹੈ ਜਿਹੜਾ ਉਹ ਦਿਖਾਉਂਦੇ ਹਾਂ, ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਲੋਕਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਨਹੀਂ ਤਾਂ ਅਸੀਂ ਇਹ ਫਿਲਮਾਂ ਬਣਾਉਂਦੇ ਹਾਂ। ਦੂਜੇ ਪਾਸੇ ਉਹਨਾਂ ਹੀ ਫਿਲਮਾਂ ਦੇ ਵਿੱਚ ਕੋਈ ਨਾ ਕੋਈ ਅਜਿਹੀਆਂ ਗੱਲਾਂ ਤੋੜ ਮਰੋੜ ਕੇ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਅਲੱਗ-ਅਲੱਗ ਜਥੇਬੰਦੀਆਂ, ਅਲੱਗ-ਅਲੱਗ ਧਰਮਾਂ ਦੇ ਬੰਦਿਆਂ ਦੇ ਜਿਹੜੇ ਧਾਰਮਿਕ ਭਾਵਨਾ ਹੁੰਦੀਆਂ ਨੇ, ਉਹਨਾਂ ਨੂੰ ਠੇਸ ਪਹੁੰਚਾਉਂਦੀਆਂ ਨੇ। ਤਾਂ ਰੋਕੀ ਵਾਲਮੀਕੀ ਦੇ ਵੱਲੋਂ ਜਿਹੜੀ ਹੈ ਇਹ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਫਿਲਮ ਦੇ ਉੱਤੇ ਰੋਕ ਲਗਾਈ ਜਾਵੇ ਤੇ ਇਹਨਾਂ ਦੇ ਉੱਤੇ FIR ਕੱਟ ਕੇ ਇਹਨਾਂ ਦੇ ਉੱਤੇ ਜਿਹੜਾ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।